ਆ ਲਓ ਜੀ, ਗੁਰਨਾਮ ਸਿੰਘ ਦੀ ਬੈਟਰੀ ਹੋ ਗਈ ਤਿਆਰ। ਪਹਿਲਾਂ ਵੀਡੀਓ ਪਾਈ ਸੀ ਆਪਾਂ ਵੀ ਇਹਦੇ ਹੌਰਨ ਨਹੀਂ ਵੱਜਦਾ ਤੇ ਨਾ ਹੀ ਇਹਦਾ ਵੱਜਦੇ ਉਹ ਇਸ਼ਾਰੇ ਚੱਲਦੇ ਆ। ਤੇ ਸ਼ਹਿਰ ਗਿਆ ਸੀ ਤੇ ਉੱਥੇ ਵਿਚਾਰ ਬਣੇ, ਚੱਲ ਦਿਖਾ ਦਿੰਦੇ ਇੱਥੇ। ਉਹ ਕਹਿੰਦੇ ਬੈਟਰੀ ਨਵੀਂ ਪਾਓ, ਤੇ ਉਹਨੇ ਪੰਦਰਾਂ ਸੌ ਦੀ ਬੈਟਰੀ ਕਹੀ ਸੀਗੀ ਵੀ ਨਵੀਂ ਬੈਟਰੀ ਪਾਓ ਪੰਦਰਾਂ ਸੌ ਦੀ। ਫਿਰ ਦਿਮਾਗ 'ਚ ਆਇਆ ਵੀ ਚੱਲ ਯਾਰ ਆਪਣਾ ਬੰਦਾ ਹੈਗਾ ਤੇ ਉਹਨੂੰ ਦਿਖਾਉਂਦੇ ਮਾੜਾ ਜਿਹਾ। ਇਹ ਆ ਗਿਆ ਮੇਰੇ ਤੋਂ, ਤੇ ਕਹਿੰਦਾ ਵੀ ਬੈਟਰੀ ਇੱਦਾਂ ਦਾ ਖਰਾਬ ਹੋਈ, ਹਾਰਨ ਨਹੀਂ ਵੱਜਦਾ ਤੇ ਨਾ ਇੰਡੀਕੇਟਰ ਚੱਲਦੇ ਇਹਦੇ। ਮੈਂ ਕਿਹਾ ਚੱਲ ਦੇਖ ਲੈਂਦੇ ਆ। ਮੈਂ ਕਿਹਾ ਰਖਾਈ ਕਦੋਂ ਦੀ ਆ? ਕਹਿੰਦਾ ਹੋ ਗਿਆ ਦੋ ਕੁ ਸਾਲ। ਤੇ ਉਹ ਆਪਾਂ ਬੈਟਰੀ ਖੋਲ੍ਹੀ, ਖੋਲ੍ਹ ਕੇ ਤੇ ਦੇਖਿਆ ਤਾਂ ਬੈਟਰੀ ਸੁੱਕੀ
ਘੁਮਾਈ ਵੀ ਜਾ।
ਸੁੱਕੀ ਬੈਟਰੀ ਦੇ ਵਿੱਚ ਪਾਣੀ ਹੈ ਨਾ ਤੇਜ਼ਾਬ। ਤੇ ਹੁਣ YouTube 'ਤੇ ਜਿਹੜੀ ਵੀਡੀਓ ਪਾਉਂਦੇ ਆ, ਉਹ ਕਹਿੰਦੇ ਵੀ ਨਿੰਬੂ ਦਾ ਪਾਣੀ ਪਾ ਦਿਓ, ਲੂਣ ਲੂਣ ਦਾ ਪਾਣੀ ਘੋਲ ਕੇ ਪਾ ਦਿਓ ਵਿੱਚ। ਤੇ ਉਹ ਬੈਟਰੀ ਜਿਹੜੀ ਕੀਤੀ ਹੋਵੇ ਨਾ ਜਿੱਦਾਂ ਚਾਰਜ, ਇੱਕ ਦਿਨ ਪਈ ਰਹੇ, ਦੋ ਦਿਨ ਪਈ ਰਹੇ, ਬੈਟਰੀ ਡੈੱਡ ਹੋ ਜਾਂਦੀ, ਮੁੜ ਕੇ ਬਹਿ ਜਾਂਦੀ ਆ। ਇਹ 'ਚ ਪਾਇਆ ਸੀ ਆਪਾਂ ਸਲਫਿਊਰਿਕ ਐਸਿਡ ਬੈਟਰੀ 'ਚ। ਬੈਟਰੀ ਐਂ ਖਾਲੀ ਕਰਕੇ ਨਾ, ਖਾਲੀ ਸੀਗੀ ਪਹਿਲਾਂ ਹੀ, ਮਤਲਬ ਜਿੰਨਾ ਸੀਗਾ ਮਾੜਾ ਮੋਟਾ ਕੱਢ ਕੇ ਪਾਇਆ 'ਚ ਸਲਫਿਊਰਿਕ ਐਸਿਡ। ਬੈਟਰੀ ਮੁੜ ਕੇ ਚ ਕਰਤੀ ਸੈੱਟ। ਸੈੱਟ ਕਰਕੇ ਦੋ ਦਿਨ ਆਪਾਂ ਬੈਟਰੀ ਨਾ ਉੱਦੀ ਰੱਖ ਛੱਡੀ ਬਿਨਾਂ ਚਾਰਜ ਤੋਂ, ਵੀ ਕਿਤੇ ਡਾਊਨ ਤਾਂ ਨਹੀਂ ਹੁੰਦੀ ਬੈਟਰੀ ਪਈ ਪਈ। ਤੇ ਅੱਜ ਚੈੱਕ ਕੀਤੀ ਬੈਟਰੀ ਸਵੇਰੇ ਤੇ ਬੈਟਰੀ ਪਈ ਪਈ ਐਂ ਕਰੰਟ ਪੂਰਾ, ਕੋਈ ਸੈੱਲ ਨਹੀਂ ਵੀਕ ਇਹਦਾ, ਓਕੇ ਹੋ ਗਈ ਬੈਟਰੀ। ਤੇ ਹੁਣ ਆਪਾਂ ਬੈਟਰੀ ਵਿੱਚ ਰੱਖੀ ਗਿਆ ਤੇ ਹੌਰਨ ਮਾਰ ਕੇ ਦੇਖਿਆ। ਵਜਾਇਓ ਹੌਰਨ ਮਾੜਾ ਜਿਹਾ, ਦੇਖੋ ਹੌਰਨ ਦੀ ਹੌਰਨ ਦੀ ਆਵਾਜ਼ ਲੱਗੇ ਲਾਗੇ ਕਰ ਉਧਰ ਨੂੰ।
ਇੱਥੇ ਮੂਹਰੇ ਕਰ।
ਹਾਂ ਬਸ, ਦੇਖੋ ਹੌਰਨ ਦੀ ਆਵਾਜ਼। ਬੈਟਰੀ ਐਨ ਇੱਕਦਮ ਓਕੇ ਹੋ ਗਈ ਆ, ਐ ਪਿਓਰ ਸੌ ਨੰਬਰ ਬਣ ਗਈ ਬੈਟਰੀ ਇਹ। ਇੱਕ ਨੰਬਰ ਨਹੀਂ ਘੱਟ ਇਹਦਾ, ਸੌ ਬਟਾ ਸੌ ਨੰਬਰ ਦਿਆਂਗੇ ਬੈਟਰੀ ਨੂੰ। ਹੁਣ ਬੈਟਰੀ ਮੁੜ ਕੇ ਫੇਰ ਉਨੀ ਚੱਲੂ ਜਿੰਨੀ ਪਹਿਲਾਂ ਚੱਲ ਗਈ, ਉਨੀ ਬੈਟਰੀ ਚੱਲੂ ਮੁੜ ਕੇ ਫੇਰ ਇਹ। ਸੋ ਭਰਾਵੋ, ਇਹਦੇ ਵਿੱਚ ਨਾ ਹਾ ਜਿਹੜਾ ਪਾਉਂਦੇ ਨਾ ਨਿੰਬੂ ਪਾਣੀ, ਇਹ ਨਾ ਪਾਇਆ ਕਰੋ, ਨਾ ਪਾਇਆ ਕਰੋ ਲੂਣ ਲੂਣ ਦਾ ਪਾਣੀ। ਇਹ 'ਚ ਪਾਇਆ ਕਰੋ ਸਲਫਿਊਰਿਕ ਐਸਿਡ। ਤੇ ਕੋਈ ਵੀ ਇਨਵਰਟਰ ਦਾ ਬੈਟਰਾ, ਟਰੈਕਟਰ ਦੀ ਬੈਟਰੀ ਆ, ਕੋਈ ਵੀ ਬੈਟਰੀ ਆ, ਉਹਦੇ ਵਿੱਚ ਕਦੀ ਵੀ ਆ ਬੋਤਲਾਂ ਦਾ ਪਾਣੀ ਨਾ ਪਾਓ। ਪਹਿਲੀ ਵੀਡੀਓ 'ਚ ਵੀ ਮੈਂ ਕਿਹਾ ਸੀ, ਇਹ ਬੋਤਲਾਂ ਦਾ ਪਾਣੀ ਸ਼ਹਿਰੋਂ ਵੀਹ ਰੁਪਏ ਬੋਤਲ ਮਿਲਦੀ, ਉਹ ਨਾ ਪਾਓ ਪਾਣੀ ਕਦੀ ਵੀ। ਇਹ ਬੈਟਰੀ ਵਿੱਚ ਪਾਓ ਹਮੇਸ਼ਾ ਤੇਜ਼ਾਬ ਵਾਲਾ ਪਾਣੀ, ਬਾਰਾਂ ਸੌ ਵੀਹ ਗ੍ਰੈਵਿਟੀ ਦਾ ਤੇਜ਼ਾਬ ਪਾਓ। ਉਹਦੇ ਵਿੱਚ ਤੇਜ਼ਾਬ ਪਤਲਾ ਨਹੀਂ ਪੈਂਦਾ ਬੈਟਰੀ ਵਿੱਚ। ਫਿਰ ਜੇ ਬਾਹਰੋਂ ਬੋਤਲ ਲੈ ਕੇ ਬੋਤਲ ਪਾਉਂਦੇ ਆ ਤੇ ਉਹ ਬੈਟਰੀ ਪਿਛਲਾ ਪਾਣੀ ਪਤਲਾ ਪੈ ਜਾਂਦਾ। ਇਸ ਕਰਕੇ ਤੇਜ਼ਾਬ ਹੀ ਪਾਓ, ਤੇਜ਼ਾਬ ਦੇ ਵਿੱਚ ਤੇਜ਼ਾਬ ਪਾਓ ਬੈਟਰੀ ਦੇ ਵਿੱਚ, ਤੇ ਫਿਰ ਤੇਜ਼ਾਬ ਪਤਲਾ ਨਹੀਂ ਪੈਂਦਾ, ਬੈਟਰੀ ਲਾਈਫ ਵਧੀਆ ਰਹਿੰਦੀ ਆ, ਫਿਰ ਚੱਕਰ ਨਹੀਂ ਪੈਂਦਾ ਖੋਲ੍ਹਣਾ ਖੁਲਾਉਣ ਦਾ, ਬੈਟਰੀ ਲਾਈਫ ਨਹੀਂ ਘਟਦੀ। ਤੇ ਇਹ ਸੀ ਮਕਸਦ ਸਾਡਾ ਵੀਡੀਓ ਪਾਉਣ ਦਾ। ਤੇ ਆਪਾਂ ਵੀਡੀਓ ਬੈਟਰੀ ਕਰਤੀ ਫਿੱਟ, ਤੇ ਹੁਣ ਬੱਲੇ ਬੱਲੇ ਆ, ਕੋਈ ਟੈਨਸ਼ਨ ਨਹੀਂ ਇਹੋ ਜੀ, ਵਧੀਆ ਚੱਲਣੀ ਬੈਟਰੀ ਹੁਣ।
ਚਲੋ ਠੀਕ ਆ, ਇਸ ਵਾਰ ਵੀਡੀਓ ਪਾਈ ਪਈ ਹਾਂ, ਪਾਣੀ ਨਾ ਪਾਇਆ ਕਰੋ ਬੈਟਰੀ 'ਚ, ਤੇਜ਼ਾਬ ਲੈ ਲਿਆ ਉਹ ਦੁਕਾਨ ਤੋਂ ਤੇ ਉਹ ਪਾਇਆ, ਬਾਰਾਂ ਸੌ ਵੀਹ ਗ੍ਰੈਵਿਟੀ ਦਾ ਤੇਜ਼ਾਬ ਪਾਇਆ। ਠੀਕ ਆ ਜੀ, ਚਲੋ ਠੀਕ ਆ ਜੀ, ਓਕੇ। ਬੈਟਰੀ ਵਧੀਆ ਹੋ ਗਈ ਆ, ਨਵੀਂ ਬੈਟਰੀ ਬਣ ਗਈ ਮੁੜ ਕੇ ਹੁਣ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।